ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਸਾਡੀ ਗਲੀਓਂ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਅੰਮਾ ਨੂੰ ਵੇਚ ਕੇ। ਅੰਮਾ ਨਹੀਂ ਵਿਕਦੀ, ਉਹ ਬੁੱਢੀ ਠੇਰੀ ਆ, ਤੈਨੂੰ ਵੇਚੂੰਗਾ ਤੂੰ ਨਵੀਂ ਨਵੇਰੀ ਆ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੈਣਾਂ ਨੂੰ ਵੇਚ ਕੇ। ਭੈਣਾਂ ਨਹੀਂ ਵਿਕਣੀ, ਉਹ ਧੰਨ ਪਰਾਇਆ ਵਾ, ਤੈਨੂੰ ਵੇਚੂੰਗਾ ਜਿਹਨੂੰ ਆਪ ਵਿਆਹਿਆ ਵਾ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭੂਆ ਨੂੰ ਵੇਚ ਕੇ। ਭੂਆ ਨਹੀਂ ਵਿਕਦੀ, ਸਾਡਾ ਫੁੱਫੜ ਡਾਢਾ ਆ, ਤੈਨੂੰ ਵੇਚੂੰਗਾ ਜਿਹਨੇ ਖੱਟਿਆ ਖਾਧਾ ਆ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਰੇਲਾਂ ਵਾਲਿਆ ਰੇਲਾਂ ਨੂੰ ਵੇਚ ਕੇ, ਨਵਾਂ ਵਿਆਹ ਕਰ ਲੈ ਭਾਬੋ ਨੂੰ ਵੇਚ ਕੇ। ਭਾਬੋ ਨਹੀਂ ਵਿਕਦੀ, ਉਹ ਧੰਨ ਪਰਾਇਆ ਵਾ, ਤੈਨੂੰ ਵੇਚੂੰਗਾ ਜਿਹਨੂੰ ਆਪ ਵਿਆਹਿਆ ਵਾ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਮਾਹੀਏ ਦੀਆਂ ਝਿੜਕਾਂ ਦਾ। ਸਾਡੀ ਗਲੀਓਂ ਮਾਹੀਆ ਤੈਨੂੰ ਕੁੱਤੇ ਪਵਾਵਾਂਗੇ, ਕੱਲ੍ਹ ਵਾਲੀ ਝਿੜਕਾਂ ਦਾ ਤੈਨੂੰ ਮਜ਼ਾ ਚਖਾਵਾਂਗੇ। ਬੜਾ ਅਫਸੋਸ ਹੋਇਆ ਆਚਾਰੀ ਮਿਰਚਾਂ ਦਾ, ਬੜਾ ਅਫਸੋਸ ਹੋਇਆ ਆਚਾਰੀ ਮਿਰਚਾਂ ਦਾ। ਬੜਾ ਸਵਾਦ ਆਇਆ ਆਚਾਰੀ ਮਿਰਚਾਂ ਦਾ।